ਜ਼ਿੰਦਗੀ ਤਾਂ ਪਹਿਲੇ ਮਹਿੰਗਾਈ ਕਰਕੇ ਸਤਾਈ ਪਈ ਹੈ ਪਰ ਬਾਰਸ਼ਾਂ ਨੇ ਹੋਰ ਮਹਿੰਗੀ ਕਰਤੀ ਹੈ ਆਮ ਜ਼ਿੰਦਗੀ ਕਿਉਂਕਿ ਇਸ ਵਕਤ ਅਸੀਂ 26 ਸੈਕਟਰ ਦੀ ਮੰਡੀ 'ਚ ਆਂ ਜਿੱਥੇ ਹਰ ਚੀਜ਼ ਮਹਿੰਗੀ ਕਈ ਜਾ ਸਕਦੀ ਹੈ ਕਿ ਹੋ ਗਈ ਹੈ ਖਾਸ ਤੌਰ ਤੇ ਬਾਰਸ਼ਾਂ ਕਰਕੇ ਮੇਰੇ ਨਾਲ ਕਈ ਸਾਰੇ ਇੱਥੇ ਵੈਂਡਰਸ ਵੀ ਹੈਗੇ ਆ ਸਭ ਤੋਂ ਪਹਿਲਾਂ ਮਹਿੰਗਾ ਕੀ ਕੁਝ ਹੋ ਗਿਆ ਬਾਰਸ਼ਾਂ ਕਰਕੇ ਸਾਰਾ ਕੁਝ ਮਹਿੰਗਾ ਹੈ ਜੀ ਆਪਣੇ ਇਹ ਵੀ ਮਹਿੰਗੀ ਹੋ ਗਈ ਹੈ ਪੱਲੇ ਹਾਂਜੀ ਇਸ ਪਹਿਲੇ 60 ਵਿਕਤੀ ਆਵੇ 120 ਵਿਕਤੀ ਹੈ 150 ਵਿਕਤੀ ਹੈ

ਕਈ ਲੱਖਾਂ ਜੇ ਕਿੱਥੋਂ ਕਿੱਥੋਂ ਆਂਦੀ ਸੀ ਮੰਡੀ ਕਿੱਥੋਂ ਕਿੱਥੋਂ ਸਬਜ਼ੀ ਆਂਦੀ ਹੈ ਹਿਮਾਚਲ ਤੋਂ ਆਂਦੀ ਹੈ ਕਿੱਥੋਂ ਕਿੱਥੋਂ ਲੋਕਲ ਵੀ ਹੁੰਦੀ ਹੈ ਹਿਮਾਚਲ ਵੀ ਹੁੰਦੀ ਹੈ ਬਾਰਸ਼ੋਂ ਪਸੇ ਬਾਰਿਸ਼ ਪਈ ਹੈ ਹਾਂਜੀ ਹਾਂਜੀ ਕੁਝ ਲੱਗ ਰਿਹਾ ਕੋਈ ਚੀਜ਼ ਸਸਤੀ ਵੀ ਹੋਈ ਹੈ ਬਾਰਿਸ਼ ਕਰਕੇ ਨਹੀਂ ਜੀ ਅਭੀ ਤਾਂ ਐਸਾ ਕੁਝ ਆ ਰਹੀ ਹੈ ਅਭੀ ਤਾਂ ਕੁਝ ਐਸਾ ਆ ਰਹੀ ਹੈ ਜ਼ਿੰਦਗੀ ਉਹ ਸਸਤੀ ਹੋਈ ਹੈ ਬਸ ਜ਼ਿੰਦਗੀ ਉਹ ਸਸਤੀ ਹੈ ਬਾਕੀ ਹਰ ਚੀਜ਼ ਮਹਿੰਗੇ ਹੈ ਜਿੰਨਾ ਵੀ ਤੁਸੀਂ ਦੇਖ ਰਹੇ ਹੋ ਸਬਜ਼ੀਆਂ ਜਿੰਨੀਆਂ ਵੀ ਆਸ-ਪਾਸ ਨੇ ਸਾਰੀਆਂ ਹੀ ਕਹਿ ਰਹੇ ਨੇ ਕਿ 20 ਤੋਂ 30 ਰੁਪਏ ਜਿਹੜੀ ਹੈ ਉਹ ਮਹਿੰਗੀ ਹੋ ਚੁੱਕੀ ਹੈ ਕਾਰਨ ਆਹੀ ਹੈ ਕਿ ਬਾਰ ਵਧੀਆ ਸਬਜ਼ੀ ਵੀ ਨਹੀਂ ਆ ਰਹੀ ਇਸੇ ਕੁਆਲਿਟੀ ਕਿਹੋ ਜੀ ਸਬਜ਼ੀ ਦੀ ਕੁਆਲਿਟੀ ਤਾਂ ਠੀਕ ਆ ਰਹੀ ਹੈ ਪਰ ਮਹਿੰਗੀ ਹੋ ਗਈ ਹੈ ਜੋ ਕੁਆਲਿਟੀ ਪਹਿਲੇ ਕਮ ਰੇਟ ਮੇਂ ਦੀ ਅਬ ਜ਼ਿਆਦਾ ਰੇਟ ਮੇਂ ਹੋ ਗਈ ਹੈ ਮਤਲਬ ਸਪਲਾਈ ਘਟਾ ਇਸਕੀ ਡਿਮਾਂਡ ਵਧ ਹਾਂਜੀ ਹਾਂਜੀ ਉਹੀ ਇਕਨੋਮਿਕਸ ਦਾ ਰੂਲ ਕਿ ਸਪਲਾਈ ਹੁਣ ਘਟ ਹੋ ਗਈ ਕਿਉਂਕਿ ਬਾਰਿਸ਼ਾ ਸੀਗੀ ਜਿਹਦੇ ਕਰਕੇ ਡਿਮਾਂਡ ਵਧ ਗਈ ਡਿਮਾਂਡ ਵਧੀ ਹੈ ਤਾਂ ਪ੍ਰਾਈਸਿਸ ਵੀ ਆਪਣੇ ਆਪ ਵਧ ਗਏ ਨੇ ਪਰ ਫਿਲਹਾਲ ਦੇ ਲਈ ਇਹ ਸਬਜ਼ੀ ਦੀ ਮਹਿੰਗਾਈ ਤੇ ਠੱਲ ਕਦ ਪੈਂਦੀ ਹੈ ਕਦ ਨਾਰਮਲ ਹੁੰਦੇ ਨੇ ਜਿਹੜੇ ਰੇਟਸ ਨੇ ਉਹ ਜ਼ਰੂਰ ਦੇਖਣਾ ਹੋਏਗਾ بارش ਤੋਂ ਬਾਅਦ ਸਬਜ਼ੀਆਂ ਦੇ ਰੇਟ ਦੇ ਵਿੱਚ ਵੀ ਵਾਧਾ ਦਰਜ ਕੀਤਾ ਗਿਆ بارش ਨੇ ਰਸੋਈ ਦਾ ਬਜਟ ਜ਼ਰੂਰ ਇਸ ਵੇਲੇ ਵਿਗਾੜ ਦਿੱਤਾ 20 ਰੁਪਏ ਕਿਲੋ ਵਿਕਣ ਵਾਲੇ ਟਮਾਟਰ ਦੀ ਹੁਣ ਕੀਮਤ 60 ਰੁਪਏ ਜਿਹੜੀ ਆ ਉਹ ਦੇਖਣ ਨੂੰ ਮਿਲ ਰਹੀ ਹੈ بارش ਦੇ ਨਾਲ ਸਬਜ਼ੀ ਦੀ ਫਸਲ ਦਾ ਜਿਹੜਾ ਨੁਕਸਾਨ ਹੋਇਆ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੱਧ ਸਕਦੀਆਂ ਨੇ ਕੀਮਤਾਂ ਲੋਕਾਂ ਦੀ ਮੰਗ ਹੈ ਕਿ ਸਰਕਾਰ ਮਹਿੰਗਾਈ ਤੇ ਕੰਟਰੋਲ ਕਰੇ ਸੋ ਦੁੱਗਣੇ ਤੋਂ ਵੀ ਜ਼ਿਆਦਾ ਸਬਜ਼ੀਆਂ ਦੇ ਰੇਟ ਇਸ ਵੇਲੇ ਵੱਧ ਚੁੱਕੇ ਨੇ ਥਾਲੀ ਦੇ ਵਿੱਚੋਂ ਹਰੀਆਂ ਸਬਜ਼ੀਆਂ ਗਾਇਬ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਲੋਕਾਂ ਦਾ ਕਹਿਣਾ ਹੈ ਕਿ ਜਿਹੜੀ ਚੀਜ਼ ਪਹਿਲਾਂ ਘਰ ਦੇ ਵਿੱਚ 1 ਕਿਲੋ ਲੈ ਕੇ ਜਾਂਦੇ ਸੀ ਹੁਣ ਉਹ 250 ਗ੍ਰਾਮ ਹੀ ਲੈ ਕੇ ਜਾ ਰਹੇ ਨੇ ਇਹ ਡਬਲ ਰੇਟ ਹੋ ਗਿਆ ਇਹ ਵੇਰਵਾ ਜਿਹੜਾ ਮੈਂ ਕੱਢ ਲਿਆ ਨਾ ਇਹ ਅਦਰਕ ਲਿਆ ਜੀ ਕੀ ਰੇਟ ਹੈ ਅਦਰਕ 60 ਰੁਪਏ 파 ਜੀ ਪਹਿਲਾਂ ਕਿਲਾ ਮਿਲਦਾ ਹੈ ਪਹਿਲਾਂ 60 ਰੁਪਏ ਕਿਲੋ ਸਬਜ਼ੀਆਂ ਦੇ ਸਰ ਰੇਟ ਇਸ ਟਾਈਮ ਤੇ ਸਮਾਨ ਤੇ ਚੱਲ ਰਹੇ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੇ ਸਮਝੋ ਕਿ ਆਮ ਮੰਨੇ ਦੀ ਪਹੁੰਚ ਤੋਂ ਬਾਹਰ ਹੋਣਗੇ ਕੀ ਕਾਰਨ ਕੀ ਹੈ ਕਾਰਨ ਸਰ ਕੁਝ ਤੇ ਐਟਮੋਸਫੇਅਰ ਹੈਗਾ ਵਾ Shimla ਦੇ ਵਿੱਚ ਜਿਵੇਂ ਲਗਾਤਾਰ ਬਾਰਿਸ਼ ਹੋ ਰਹੀ ਹੈ ਉੱਥੋਂ ਟਮਾਟਰ ਆ ਰਿਹਾ Shimla ਆ ਰਹੀ ਹੈ ਗੋਭੀ ਆ ਰਹੀ ਹੈ ਇਸ ਟਾਈਮ ਤੇ ਤੇ ਸਮਝ ਲੋ ਹੱਥ ਨਹੀਂ ਲੱਗ ਰਿਹਾ ਆ ਬੰਦੇ ਦਾ ਟਮਾਟਰ ਪਹਿਲੇ ਕਿਸ ਤਰ੍ਹਾਂ ਸੀਗਾ ਤੇ ਹੁਣ ਟਮਾਟਰ ਦਾ ਕੀ ਰੇਟ ਹੈ ਟਮਾਟਰ ਸਿਰਫ 4-5 ਦਿਨ ਪਹਿਲਾਂ ਪਿੱਛੇ ਜਾਈਏ ਤੇ 20 ਰੁਪਏ ਕਿਲੋ ਸੀ ਅੱਜ ਦੀ ਡੇਟ ਵਿੱਚ ਟਮਾਟਰ 80 ਰੁਪਏ ਕਿਲੋ ਚੱਲ ਰਿਹਾ ਲੱਗਦਾ ਕਿ ਟਮਾਟਰ ਹੋਰ ਵੱਧ ਸਕਦਾ ਭਾਜੀ ਇਹ ਘੱਟੋ ਘਾਟ 200 ਪਹੁੰਚੇਗਾ ਜੇਬ ਤਾਂ ਹਿਲ ਨਹੀਂ ਨੀ ਬਜਟ ਤੇ ਸਾਰਾ ਹਿੱਲਦਾ ਹੀ ਹੈ ਬਹੁਤ ਸਿਸਟਮ ਖਰਾਬ